ਜੇਸੀਬੀ ਲੈ ਕੇ ਜਾ ਰਹੇ ਹਾਂ, ਸੰਗਲ ਲੈ ਕੇ ਜਾ ਰਹੇ ਹਾਂ, ਡੇਢ ਸੌ ਹਾਰਸ ਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਹਾਂ। ਜਿਹੜਾ ਮੋਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਾਏ, ਉਹਨਾਂ ਤੋੜਨ ਲਈ ਬਿਲਕੁਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਹਾਂ ਜੀ।
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ। ਅਸੀਂ ਜੇਸੀਬੀਆਂ ਤਾਂ ਲੈ ਕੇ ਜਾ ਰਹੇ ਹਾਂ, ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣੇ ਦਾ ਲਿੰਕ ਤੋੜਿਆ ਆ, ਥਾਂ ਥਾਂ ਤੋਂ ਬੈਰੀਕੇਡ ਕੀਤੀ ਆ, ਉਹ ਜਿਹੜੇ ਬੈਰੀਕੇਡ ਹਟਾ ਕੇ ਆਮ ਪਬਲਿਕ, ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ, ਲੋਕ ਖੱਜਲ ਖੁਆਰ ਹੋ ਰਹੇ ਨੇ, ਉਹ ਰਸਤੇ ਜਿਹੜੇ ਬਹਾਲ ਕਰਨ ਵਾਸਤੇ ਅਸੀਂ ਜੇਸੀਬੀ ਲੈ ਕੇ ਜਾ ਰਹੇ ਹਾਂ, ਤਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਕਿੰਨੇ ਕੁ ਵੱਡੇ ਕਾਫਲੇ ਦੇ ਨਾਲ ਤੁਹਾਡੀ ਤਿਆਰੀ ਕੀਤੀ ਗਈ ਹੈ?
ਪੰਜਾਹ ਤੋਂ ਪਲੱਸ ਟਰਾਲੀਆਂ ਜਿਹੜੀਆਂ ਅਸੀਂ ਇਸ ਟਾਈਮ ਲੈ ਕੇ ਜਾ ਰਹੇ ਹਾਂ ਔਰ ਰੋਜ਼ ਦੇ ਰੋਜ਼ ਇਸੇ ਤਰ੍ਹਾਂ ਜਿਹੜੇ ਕਾਫਲੇ ਆ ਉਹ ਚੱਲਦੇ ਰਹਿਣਗੇ ਔਰ ਰੋਜ਼ ਦੇ ਰੋਜ਼ ਇਹ ਜਾਂਦੇ ਰਹਿਣਗੇ।
ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਨਾਲ ਮੀਟਿੰਗ ਚੱਲ ਰਹੀ ਚੰਡੀਗੜ੍ਹ ਦੇ ਵਿੱਚ ਤੇ ਉਹਨੂੰ ਕਿਵੇਂ ਵੇਖਦੇ, ਕੀ ਸਿੱਟਾ ਨਿਕਲਦਾ?
ਵਧੀਆ ਗੱਲ ਹੈ ਜੇ ਸਹੀ ਪੋਜ਼ਿਟਿਵ ਚੱਲ ਜੇ ਮੀਟਿੰਗ ਔਰ ਸਹੀ ਤਰੀਕੇ ਦੇ ਨਾਲ, ਜਿਵੇਂ ਉਹ ਉਹ ਅੰਦੋਲਨ ਜਿਹੜਾ ਆ ਖਤਮ ਵੀ ਕਰ ਸਕਦੀ ਹੈ ਸਰਕਾਰ। ਸਰਕਾਰ ਚਾਹੇ ਤੇ ਮੀਟਿੰਗਾਂ 'ਚ ਹੀ ਹੱਲ ਆ, ਟੇਬਲ ਤੇ ਹੱਲ ਆ। ਟੇਬਲ ਤੇ ਅੱਜ ਵੀ ਹੱਲ ਹੋ ਸਕਦਾ ਤੇ ਕੱਲ੍ਹ ਵੀ ਹੋ ਸਕਦਾ, ਜਦੋਂ ਮਰਜ਼ੀ ਸਰਕਾਰ ਕਰ ਲੇ, ਹੱਲ ਤੇ ਟੇਬਲ ਤੇ ਨਿਕਲੂਗਾ।
ਅਗਰ ਹੱਲ ਨਹੀਂ ਨਿਕਲਦਾ ਤਾਂ ਸੰਘਰਸ਼ ਵੱਡਾ ਹੋ ਸਕਦਾ।
ਬਿਲਕੁਲ ਜੀ, ਸੰਘਰਸ਼ ਤੇ ਤੁਹਾਨੂੰ ਪਤਾ ਹੀ ਆ, ਸਿਖਰਾਂ ਤੇ ਇਸ ਵੇਲੇ ਲੱਖਾਂ ਹੀ ਲੋਕ ਬਾਰਡਰਾਂ ਤੇ ਜਾ ਕੇ ਬਹਿ ਗਏ ਨੇ ਔਰ ਜਿਹੜੇ ਹੋਰ ਵੀ ਜਾ ਰਹੇ ਨੇ, ਕੱਲ੍ਹ ਤੱਕ ਪਰਸੋਂ ਤੱਕ ਵੇਖੋ ਕਿੱਡੀ ਵੱਡੀ ਤਾਦਾਦ ਦੇ ਵਿੱਚ ਲੋਕ ਜਾ ਰਹੇ ਨੇ। ਇਸ ਕਰਕੇ ਧੜਾਧੜ ਲੋਕ ਬਾਰਡਰਾਂ ਤੇ ਕੂਚ ਕਰ ਰਹੇ।
ਤੇ ਬੈਰੀਕੇਡ ਕੀਤੀ ਗਈ ਹੈ ਰੋਕਣ ਦੇ ਲਈ, ਪਰ ਆਮ ਜਨਤਾ ਬੜੀ ਪਰੇਸ਼ਾਨ ਹੈ।
ਆਮ ਜਨਤਾ ਦੇ ਵਾਸਤੇ ਤੁਹਾਨੂੰ ਦੱਸਿਆ ਅਸੀਂ ਮਸ਼ੀਨਾਂ ਲੈ ਕੇ ਜਾ ਰਹੇ ਹਾਂ, ਆਮ ਜਨਤਾ ਨੂੰ ਬਹਾਲ ਕਰਨ ਵਾਸਤੇ ਸਾਰਾ ਕੁਝ ਕਰ ਰਹੇ ਹਾਂ ਪ੍ਰਬੰਧ, ਇਹ ਆਮ ਜਨਤਾ ਦੇ ਰਸਤੇ ਖੁਲ੍ਹਾਉਣ ਵਾਸਤੇ ਜਾ ਰਹੇ ਹਾਂ।
ਮੈਂ ਸਵਿੰਦਰ ਸਿੰਘ ਵਡਾਲਾ, ਜ਼ਿਲ੍ਹਾ ਪ੍ਰਧਾਨ ਨੌਜਵਾਨ ਸੰਘਰਸ਼ ਕਮੇਟੀ। ਬਿਲਕੁਲ ਜੀ, ਤੁਹਾਨੂੰ ਦਿਖਣ ਹੀ ਡਿਆ ਜੀ, ਤਿਆਰੀ ਪੂਰੀ ਦੇ ਨਾਲ ਜਾ ਰਹੇ ਹਾਂ। ਮੂੰਹ ਤੋੜਨਾ ਜਵਾਬ ਦੇਵਾਂਗੇ ਸਰਕਾਰ ਨੂੰ, ਦਿੱਲੀ ਕੂਚ ਕਰਾਂਗੇ ਜੀ।
ਜੇਸੀਬੀ ਲੈ ਕੇ ਜਾ ਰਹੇ ਹੋ?
ਜੇਸੀਬੀ ਲੈ ਕੇ ਜਾ ਰਹੇ ਹਾਂ, ਸੰਗਲ ਲੈ ਕੇ ਜਾ ਰਹੇ ਹਾਂ, ਡੇਢ ਸੌ ਹਾਰਸ ਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਹਾਂ। ਜਿਹੜਾ ਮੋਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਾਏ, ਉਹਨਾਂ ਤੋੜਨ ਲਈ ਬਿਲਕੁਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਹਾਂ ਜੀ।
ਸਰਕਾਰ ਆਪਣੇ ਵਾਅਦੇ ਤੋਂ ਮੁੱਕਰਦੀ ਪਈ ਹੈ। ਤੁਹਾਡੇ ਨਾਲ ਪਹਿਲਾਂ ਹੀ ਵਾਅਦੇ ਕੀਤੇ, ਪਹਿਲਾਂ ਵੀ ਅੰਦੋਲਨ ਚੱਲਿਆ, ਪਰ ਉਹ ਆਪਣੇ ਵਾਅਦੇ ਤੇ ਖਰੇ ਨਹੀਂ ਉਤਰੇ। ਸੋ ਇਸ ਵਾਰ ਦੂਜੀ ਵਾਰ ਤਿਆਰੀ ਕੀਤੀ ਗਈ ਹੈ।
ਬਿਲਕੁਲ ਜੀ, ਜਿਹੜੀ ਵੀ ਸਰਕਾਰ ਆਉਂਦੀ ਆ ਉਹ ਕਿਸਾਨਾਂ ਨੂੰ ਹੀ ਖਾਣ ਵਾਸਤੇ ਆਉਂਦੀ ਆ ਤੇ ਅਡਾਨੀਆਂ ਅੰਬਾਨੀਆਂ ਦੇ ਘਰ ਭਰਨ ਵਾਸਤੇ ਆਉਂਦੀ ਆ। ਵੱਡੇ ਵੱਡਿਆਂ ਦੇ ਦੂਜਾ ਮਰਾ ਕਰਜ਼ ਮਾਫ ਕਰ ਰਹੀ ਆ ਤੇ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ। ਵੇਖੋ ਤੁਸੀਂ, ਇਹਨਾਂ ਨੇ ਹਰਿਆਣੇ ਦੇ ਉੱਤੇ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਬਣਾ ਦਿੱਤਾ ਆ। ਕੀ ਅਸੀਂ ਪ੍ਰਧਾਨ ਮੰਤਰੀ ਨੂੰ ਨਹੀਂ ਮਿਲ ਸਕਦੇ? ਅਸੀਂ ਸਾਡੀਆਂ ਹੀ ਵੋਟਾਂ ਨਾਲ ਪ੍ਰਧਾਨ ਮੰਤਰੀ ਬਣਿਆ ਤਾਂ ਸਾਨੂੰ ਹੀ ਮਿਲਣ ਤੋਂ ਰੋਕਿਆ ਜਾ ਰਿਹਾ ਆ।
ਕਿੰਨੀ ਕੁ ਤਿਆਰੀ ਕੀਤੀ ਗਈ?
ਬਿਲਕੁਲ ਜੀ, ਤੁਹਾਡੇ ਸਾਹਮਣੇ ਤਿਆਰੀ ਜੀ, ਵੇਖੋ ਜੀ, ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ। ਨੌਜਵਾਨ ਸੰਘਰਸ਼ ਕਮੇਟੀ ਵੱਲੋਂ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ ਤੇ ਪੂਰੇ ਜੋਸ਼ ਜੋਸ਼ ਨਾਲ ਜਾ ਰਹੇ ਆ ਜੀ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ ਤੇ ਆਗੂ ਸੰਯੁਕਤ kisan morcha.
ਅੱਛਾ, ਅੱਜ ਕਿਸ ਸਬੰਧ ਵਿੱਚ ਅਸੀਂ ਇਕੱਠੇ ਹੋਏ?
ਅੱਜ ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਵੱਲੋਂ ਮਾਰਚ ਕੀਤਾ ਜਾਣਾ, ਕਿਉਂਕਿ ਸੋਲਾਂ ਫਰਵਰੀ ਨੂੰ ਸੰਯੁਕਤ kisan morcha ਹੈ ਔਰ ਦੇਸ਼ ਦੀਆਂ ਸਮੂਹ ਮਜ਼ਦੂਰ, ਵਪਾਰੀ, ਟਰਾਂਸਪੋਰਟ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਉਹਦੇ ਲਈ ਅੱਜ ਦੁਕਾਨਦਾਰ ਭਰਾਵਾਂ ਨੂੰ ਦੁਕਾਨ ਦੁਕਾਨ ਤੇ ਜਾ ਕੇ ਸੁਨੇਹਾ ਦੇਣਾ ਵੀ ਸੋਲਾਂ ਫਰਵਰੀ ਨੂੰ ਬੰਦ ਕੀਤਾ ਜਾਵੇ, ਕਿਉਂਕਿ ਪਿਛਲੇ ਦਸ ਸਾਲ 'ਚ ਮੋਦੀ ਸਰਕਾਰ ਨੇ ਦੇਸ਼ ਦਾ ਜਲ, ਜੰਗਲ, ਜ਼ਮੀਨ ਤੇ ਸਾਰੇ ਕਾਰੋਬਾਰ ਜਿਹੜੇ ਆ ਉਹ ਕਾਰਪੋਰੇਟਾਂ ਦੇ ਹਵਾਲੇ ਕਰਨ ਦੀ ਵੱਡੀ ਮੁਹਿੰਮ ਜਿਹੜੀ ਆ ਉਹ ਵਿੱਢੀ ਹੋਈ ਆ ਔਰ ਬਹੁਤ ਵੱਡਾ ਹਿੱਸਾ ਜਿਹੜਾ ਕਾਰੋਬਾਰ ਦਾ ਉਹ ਕਾਰਪੋਰੇਟ ਦੇ ਹਵਾਲੇ ਜਿਹੜਾ ਉਹ ਕੀਤਾ ਜਾ ਚੁੱਕਾ ਹੈ। ਇਹ ਚੋਣ ਵਰਾ ਹੈ, ਚੋਣ ਵਰੇ ਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਦੇ ਮੁੱਦਿਆਂ ਤੇ ਕੋਈ ਧਿਆਨ ਕੇਂਦਰਿਤ ਕਰਦੀਆਂ, ਪਰ ਇਸ ਵੇਲੇ ਜਿਹੜੀ ਚੋਣ ਮੁਹਿੰਮ ਆ ਉਹ ਉਹਦੇ 'ਚ ਲੋਕਾਂ ਦੇ ਮੁੱਦੇ ਬਿਲਕੁਲ ਗਾਇਬ ਆ। ਕੋਈ ਮਹਿੰਗਾਈ ਘੱਟ ਕਰਨ ਦਾ ਮੁੱਦਾ ਨਹੀਂ, ਕੋਈ ਬੇਰੁਜ਼ਗਾਰੀ ਦੂਰ ਕਰਨ ਦਾ ਮੁੱਦਾ ਨਹੀਂ, ਕੋਈ ਕਿਸਾਨਾਂ ਦੀ ਜਿਹੜੀ ਆਂਦੇ ਆਮਦਨ ਦੋ ਹਜ਼ਾਰ ਬਾਈ ਤੱਕ ਦੁੱਗਣੀ ਕਰ ਦੇਣੀ ਆ ਉਹਦੇ ਤੇ ਕੋਈ ਗੱਲ ਨਹੀਂ, ਮਜ਼ਦੂਰਾਂ ਨੂੰ ਉਹ ਰਾਹਤ ਦੇਣ ਦਾ ਮਸਲਾ ਨਹੀਂ, ਵਿਦਿਆਰਥੀਆਂ ਨੂੰ ਐਜੂਕੇਸ਼ਨ ਦਾ, ਹੈਲਥ ਦਾ ਜਿਹੜਾ ਉਹ ਕੋਈ ਮਸਲਾ ਜਿਹੜਾ ਚੋਣ ਮੁੱਦਾ ਜਿਹੜਾ ਨਹੀਂ ਬਣਾ ਰਿਹਾ। ਚੋਣ ਮੁੱਦਾ ਜਿਹੜਾ ਉਹ ਯੂ ਸੀ ਸੀ ਨੂੰ ਬਣਾਇਆ ਜਾ ਰਿਹਾ, ਉਹ ਸੀ ਏ ਏ ਨੂੰ ਬਣਾਇਆ ਜਾ ਰਿਹਾ, ਉਹ ਜਿਹੜਾ ਇੱਕ ਧਾਰਮਿਕ ਮਾਮਲਾ ਦੇਸ਼ ਦੀ ਬਹੁ ਗਿਣਤੀ ਦਾ, ਰਾਮ ਮੰਦਰ ਨੂੰ ਚੋਣ ਮੁੱਦਾ ਜਿਹੜਾ ਮੋਦੀ ਨੇ ਬਣਾਇਆ, ਧਾਰਮਿਕ ਆਗੂਆਂ ਨੂੰ ਲਾਗੇ ਨਹੀਂ ਲੱਗਣ ਦਿੱਤਾ ਤੇ ਰਾਮ ਮੰਦਰ ਨੂੰ ਜਿਹੜਾ ਉਹਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਸੀ ਉਹਨੂੰ ਮੋਦੀ ਤੇ ਹੋਰ ਸਿਆਸੀ ਆਗੂਆਂ ਨੇ ਜਿਹੜਾ ਉਹ ਅਗਵਾ ਕੀਤਾ। ਸੋ ਦੇਸ਼ ਦੇ ਅੰਦਰ ਲੋਕਾਂ ਦੇ ਮੁੱਦੇ ਜਿਹੜੇ ਆ ਚੋਣ ਸੀਨ ਤੇ ਆਉਣ, ਲੋਕਾਂ ਦੀ ਕੋਈ ਗੱਲ ਹੋਵੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਹੋਵੇ, ਮਹਿੰਗਾਈ ਕੰਟਰੋਲ ਕਰਨ ਦੀ ਗੱਲ ਹੋਵੇ, ਕੋਈ ਦੇਸ਼ ਦੀ ਖੇਤੀਬਾੜੀ ਨੂੰ ਅੱਗੇ ਲੈ ਕੇ ਜਾਣ ਦਾ ਸਰਕਾਰ ਕੋਈ ਪ੍ਰੋਜੈਕਟ ਲੈ ਕੇ ਆਵੇ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਸਰਕਾਰ ਦੇਵੇ, ਜਿਹਦਾ ਵਾਅਦਾ ਕੀਤਾ ਜਦੋਂ ਕਿਸਾਨ ਅੰਦੋਲਨ ਸਮਾਪਤ ਹੋਇਆ ਤਾਂ ਲਿਖਤੀ ਵਾਅਦੇ ਕੀਤੇ ਸਰਕਾਰ ਨੇ, ਜਿਹਦੇ 'ਚ ਐਮ ਐਸ ਪੀ ਨੂੰ ਕਾਨੂੰਨੀ ਦਰਜਾ ਬਣਾਉਣ ਲਈ ਇੱਕ ਕਮੇਟੀ ਬਣਾ ਕੇ ਕਾਨੂੰਨ ਬਣਾਉਣ ਦਾ ਵਾਅਦਾ ਕੀਤਾ। ਔਰ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਬਾਈ ਆ ਉਹ ਦੋ ਹਜ਼ਾਰ ਵੀਹ 'ਚ ਉਸ ਵੇਲੇ ਉਹਦਾ ਖਰੜਾ ਤਿਆਰ ਸੀ, ਉਹਨੂੰ ਪਾਰਲੀਮੈਂਟ 'ਚ ਲਿਆਉਣਾ ਸੀਗਾ, ਉਹ ਵੀ ਲਿਖਤੀ ਤੌਰ ਤੇ ਦਿੱਤਾ ਵੀ ਪਾਰਲੀਮੈਂਟ ਦੇ ਅੰਦਰ ਜਿਹੜਾ ਉਹ ਨਹੀਂ ਲਿਆਂਦਾ ਜਾਊਗਾ, ਪਰ ਦੋ ਹਜ਼ਾਰ ਵੀਹ ਬਾਈ ਦੇ ਵਿੱਚ ਉਹਨੂੰ ਲੈ ਆਂਦਾ ਗਿਆ ਤੇ ਅੱਜ ਸਾਰੇ ਦੇਸ਼ 'ਚ ਚਿੱਪ ਵਾਲੇ ਮੀਟਰ ਲਾਉਣ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਲੋਕਾਂ ਦਾ ਜਿਹੜਾ ਬਿਜਲੀ ਦਾ ਗਰੀਬ ਲੋਕਾਂ ਦਾ ਅਧਿਕਾਰ ਆ ਉਹ ਖੋਹਿਆ ਜਾ ਰਿਹਾ।
ਜਿੱਥੇ ਚੰਗੇ ਭਲੇ ਚੱਲਦੇ ਮੀਟਰ ਨੇ ਲੋਕਾਂ ਦੇ, ਉਹ ਮੀਟਰ ਵੀ ਬਦਲੇ ਜਾ ਰਹੇ ਨੇ ਤੇ ਦਸ ਹਜ਼ਾਰ ਰੁਪਈਆ ਜਿਹੜਾ ਉਸ ਮੀਟਰ ਦਾ ਖਰਚਾ ਜਿਹੜਾ ਉਹ ਕੰਜ਼ਿਊਮਰ ਨੂੰ ਪੈਣਾ ਹੈ ਤੇ ਬਿਜਲੀ ਓਨਾ ਚਿਰ ਹੀ ਆਉਣੀ ਆ ਜਿੰਨਾ ਚਿਰ ਫੋਨ ਵਾਂਗੂ ਰੀਚਾਰਜ ਜਿਹੜਾ ਉਹਦਾ ਰਹੂਗਾ। ਸੋ ਇਹ ਸਾਰੀਆਂ ਕਾਰਪੋਰੇਟ ਦੇ ਦੀਆਂ ਨੀਤੀਆਂ ਵੀ ਕਾਰਪੋਰੇਟ ਬਿਜਲੀ ਤੇ ਕਾਬਜ ਹੋਵੇ ਤੇ ਕਾਰਪੋਰੇਟ ਨੂੰ ਬਿਨਾਂ ਕੋਈ ਮੁਲਾਜ਼ਮ ਭਰਤੀ ਕੀਤਿਆਂ ਉਹਦੇ ਪੈਸੇ ਜਿਹੜੇ ਆ ਉਹਦੇ ਖਾਤੇ ਦੇ ਵਿੱਚ ਜਿਹੜੇ ਆਉਂਦੇ ਨੇ।
ਅੱਛਾ, ਕੀ ਲੱਗਦਾ ਸੋਲਾਂ ਤਰੀਕ ਨੂੰ ਅਹ, ਲੋਕਾਂ ਵੱਲੋਂ ਹੁੰਗਾਰਾ ਮਿਲੇਗਾ ਤੁਹਾਨੂੰ?
ਵੱਡਾ ਹੁੰਗਾਰਾ ਮਿਲੇਗਾ ਜੀ। ਇਸ ਸਾਡੇ ਬੰਦ ਤੇ ਸੱਦੇ ਨੂੰ ਪੰਜਾਬ ਦੀਆਂ, ਦੇਸ਼ ਦੀਆਂ ਸਾਰੀਆਂ ਵਪਾਰ ਮੰਡਲਾਂ ਨੇ, ਸਾਰੀ ਟਰਾਂਸਪੋਰਟ ਨੇ, ਰੋਡਵੇਜ ਦੀਆਂ ਜਥੇਬੰਦੀਆਂ ਨੇ, ਬੈਂਕਾਂ ਦੀਆਂ ਜਥੇਬੰਦੀਆਂ ਨੇ, ਪੈਟਰੋਲ ਪੰਪਾਂ ਦੀਆਂ ਜਥੇਬੰਦੀਆਂ ਨੇ ਪੂਰਾ ਪੂਰਾ ਸਮਰਥਨ ਦਿੱਤਾ। ਵੱਡਾ ਬੰਦ ਹੋਊਗਾ ਔਰ ਇਹ ਦੁਬਾਰਾ ਜਿਹੜਾ ਕਰਾਂ ਪੱਚੀ ਸਤੰਬਰ ਦੋ ਹਜ਼ਾਰ ਵੀਹ ਨੂੰ ਬੰਦ ਹੋਇਆ ਸੀਗਾ, ਉਹਦਾ ਇਤਿਹਾਸ ਪੰਜਾਬ ਦੇ ਲੋਕ ਜਿਹੜੇ ਆ ਉਹ ਦੁਹਰਾਉਣਗੇ। ਤੇ ਅਗਲਾ ਅੰਦੋਲਨ ਜਿਹੜਾ ਅਸਲ 'ਚ ਸੰਯੁਕਤ kisan morcha ਦੇ ਦੇਸ਼ ਦੀਆਂ ਟ੍ਰੇਡ ਯੂਨੀਅਨ ਲੋਕਾਂ ਦਾ ਇੱਕ ਵੱਡਾ ਸੰਘਰਸ਼ ਉਸਾਰਨ ਦੀ ਕੋਸ਼ਿਸ਼ ਕਰ ਰਹੀਆਂ, ਕਿਉਂਕਿ ਸਾਡੇ ਦੇਸ਼ ਦੀ ਆਪੋਜੀਸ਼ਨ ਜਿਹੜੀ ਆ ਉਹ ਧਰਾਸ਼ਾਹੀ ਹੋ ਗਈ ਆ, ਕਿਉਂਕਿ ਆਪੋਜੀਸ਼ਨ ਕੋਲ ਕੋਈ ਏਜੰਡਾ ਨਹੀਂਗਾ। ਕਾਰਪੋਰੇਟ ਦੇ ਏਜੰਡੇ ਤੇ ਆਪੋਜੀਸ਼ਨ ਮੋਦੀ ਸਰਕਾਰ ਦੇ ਨਾਲ ਬਿਲਕੁਲ ਸਹਿਮਤ ਆ।
ਅੱਛਾ, ਵੱਡੀ ਗਿਣਤੀ ਵਿੱਚ ਕਿਸਾਨ ਉੱਥੇ ਦਿੱਲੀ ਪਹੁੰਚਣ ਦੇ ਆ, ਰਾਹ ਵਿੱਚ ਬਹੁਤ ਔਕੜਾਂ ਆਉਣੀਆਂ ਨੇ, ਤੁਸੀਂ ਨਹੀਂ ਗਏ ਤਾਂ ਲੋਕਾਂ ਦੇ ਦਿਮਾਗ ਵਿੱਚ ਇਹ ਜਿਹੜੇ ਆਮ ਜਨਤਾ ਉਹ ਸੋਚਦੀ ਵੀ ਪਤਾ ਨਹੀਂ ਕਿਸਾਨਾਂ ਕੋਲ ਅੱਗੇ ਨਿਕਲਿਆ ਜਾਣਾ ਕਿ ਨਹੀਂ ਨਿਕਲਿਆ ਜਾਣਾ, ਤੁਸੀਂ ਕੀ ਸੋਚਦੇ ਹੋ?
ਦੇਖੋ, ਜਿਹੜਾ ਪੁਰਅਮਨ ਰੋਸ ਪ੍ਰਦਰਸ਼ਨ ਕਰਨ ਦਾ ਸਾਡੇ ਦੇਸ਼ ਦੇ ਲੋਕਾਂ ਦਾ ਅਧਿਕਾਰ ਆ, ਸਾਡਾ ਕਿਸਾਨਾਂ ਦਾ ਵੀ ਅਧਿਕਾਰ ਆ। ਸਾਨੂੰ ਦਿੱਲੀ ਜਾ ਕੇ ਰੋਸ ਪ੍ਰਦਰਸ਼ਨ ਕਰਨ ਦਾ ਜੰਤਰ ਮੰਤਰ ਤੇ ਜਾਂ ਜਿੱਥੇ ਵੀ ਸਰਕਾਰ ਦੇਵੇ ਥਾਂ ਦੇਵੇ, ਰਾਮਲੀਲਾ ਦੇਵੇ, ਉੱਥੇ ਸਾਨੂੰ ਜਾਣ ਦਾ ਪੂਰਾ ਪੂਰਾ ਅਧਿਕਾਰ ਆ। ਇਹ ਜਿਹੜੀ ਗੱਲ ਆ, ਅਸੀਂ ਇਹਦੀ ਹਰਿਆਣੇ ਦੀ ਸਰਕਾਰ ਦੀ, ਕੇਂਦਰ ਦੀ ਸਰਕਾਰ ਦੀ ਸਖਤ ਨਿਖੇਧੀ ਕਰਦੇ ਹਾਂ ਵੀ ਜਿਹੜੀ ਉਹਨੇ ਇਸ ਤਰ੍ਹਾਂ ਦਾ ਮਾਹੌਲ ਹਰਿਆਣੇ ਦੇ ਬਾਰਡਰਾਂ ਤੋਂ ਬਣਾਤਾ ਵੀ ਜਿਸ ਤਰ੍ਹਾਂ ਪੰਜਾਬ ਦੇਸ਼ ਦਾ ਹਿੱਸਾ ਨਹੀਂਗਾ, ਪੰਜਾਬ ਕੋਈ ਦੂਜਾ ਦੇਸ਼ ਆ ਜਿਹੜਾ ਚੜ੍ਹ ਕੇ ਜਾ ਰਿਹਾ ਤੇ ਉਹਨੂੰ ਰੋਕਣ ਲਈ ਏਡੇ ਵੱਡੇ ਜਿਹੜੇ ਪ੍ਰਬੰਧ ਜਿਹੜੇ ਉਹ ਕੀਤੇ ਗਿਆ। ਇਹ ਬਿਲਕੁਲ ਗੈਰ ਸੰਵਿਧਾਨਕ, ਗੈਰ ਜਮਹੂਰੀ ਗੱਲ ਆ। ਸਰਕਾਰ ਨੂੰ ਇਹ ਰੋਕਾਂ ਹਟਾਉਣੀਆਂ ਚਾਹੀਦੀਆਂ। ਕਿਸਾਨਾਂ ਨੂੰ ਜਿਹੜਾ ਅੰਦੋਲਨ ਕਰਨ ਲਈ ਉੱਥੇ ਦਿੱਲੀ ਜਿਹੜਾ ਆ ਉਹ ਪਹੁੰਚਣ ਦੇਣਾ ਚਾਹੀਦਾ।
ਲੱਗਦਾ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਕੀਤਾ ਜਾਂਦਾ, ਉਹ ਅੱਗੋਂ ਨਹੀਂ ਹਟਾਇਆ ਜਾਂਦਾ ਤੇ ਕਿਸਾਨ ਉੱਥੇ ਜਾ ਕੇ ਉੱਥੇ ਬੈਠੇ ਰਹਿਣਗੇ, ਧਰਨਾ ਲਾਉਣਗੇ? ਕੀ ਲੱਗਦਾ?
ਇਹ ਦੇਖੋ, ਅੱਜ ਅਸਲ ਗੱਲ ਇਹ ਆ, ਸੰਯੁਕਤ kisan morcha 'ਚ ਅਸੀਂ ਸਾਰੇ ਇਹ ਸਮਝਦੇ ਹਾਂ ਵੀ ਸਾਨੂੰ ਦਿੱਲੀ ਦੇ ਪੈਟਰਨ ਦੇ ਉੱਤੇ ਅੰਦੋਲਨ ਇਕੱਠਿਆਂ ਹੋ ਕੇ ਲੜਨਾ ਚਾਹੀਦਾ, ਨਾ ਕਿ ਕੋਈ ਥੋੜੀਆਂ ਜਥੇਬੰਦੀਆਂ ਉਧਰ ਨੂੰ ਚਲੇ ਜਾਣ।
ਤਾਂ ਉਹਦਾ ਉਹ ਉਹਦਾ ਸਿੱਟਾ ਇਹੋ ਹੀ ਆ।
ਤੁਸੀਂ ਕਿਉਂ ਨਹੀਂ ਗਏ?
ਸੰਯੁਕਤ kisan morcha ਨੇ ਵੇਖੋ ਸੋਲਾਂ ਬੰ- ਫਰਵਰੀ ਦੇ ਬੰਦ ਦਾ ਸੱਦਾ ਜਿਹੜਾ ਪੂਰੇ ਦੇਸ਼ ਦਾ ਸੱਦਾ, ਇੱਕ ਬਹੁਤ ਵੱਡੀ ਐਜੀਟੇਸ਼ਨ ਆ ਔਰ ਇਹਨੂੰ ਬਹੁਤ ਵੱਡਾ ਦੇਸ਼ ਦੇ ਬਾਈ ਸੂਬਿਆਂ ਦੇ ਅੰਦਰ ਇਹਨੂੰ ਟਰੈਕਟਰ ਮਾਰਚ ਨੂੰ ਸਮਰਥਨ ਮਿਲਿਆ। ਜਿਹੜੀਆਂ ਤਿੰਨ ਦਿਨ ਦੇ ਛੱਬੀ, ਸਤਾਈ, ਅਠਾਈ ਨਵੰਬਰ ਦੀਆਂ ਦੋ ਹਜ਼ਾਰ ਤੇਈ ਦੀਆਂ ਮੋਰਚੇ ਲਾਏ ਗਏ, ਬਾਈ ਸੂਬਿਆਂ ਦੇ ਅੰਦਰ ਲੱਗੀਆਂ। ਸੰਯੁਕਤ ਮੋਰਚਾ ਅੰਦੋਲਨ ਨੂੰ ਪਹਿਲਾਂ ਥੱਲਿਓਂ ਬਣਾਈਏ ਨਾ, ਲੋਕਾਂ ਨੂੰ ਨਾਲ ਲਈਏ, ਲੋਕਾਂ ਨੂੰ ਸਮਝਾਈਏ ਤੇ ਫਿਰ ਸਾਰੇ ਲੋਕਾਂ ਨੂੰ ਲੈ ਕੇ ਜਾਈਏ। ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈਗੀ। ਜੋ ਮੋਦੀ ਦਾ ਕਾਰਪੋਰੇਟ ਦਾ ਏਜੰਡਾ ਹੈ, ਉਹ ਖੇਤੀ ਕਾਨੂੰਨ ਦੁਬਾਰਾ ਲਿਆਉਣਾ ਚਾਹੁੰਦਾ, ਉਹ ਦੇਸ਼ ਦਾ ਕਰਿਆਨਾ ਸੈਕਟਰ ਜਿਹੜਾ ਉਹ ਵੱਡੀਆਂ ਕੰਪਨੀਆਂ ਦੇ ਹਵਾਲੇ ਕਰਨਾ ਚਾਹੁੰਦਾ, ਉਹ ਬਿਜਲੀ ਸੈਕਟਰ ਸਾਰਾ ਜਿਹੜਾ ਕਾਰਪੋਰੇਟ ਨੂੰ ਦੇ ਚੁੱਕਾ ਹੈ, ਉਹ ਰੇਲ ਕਾਰਪੋਰੇਟ ਨੂੰ ਦੇਣੀ ਚਾਹੁੰਦੀ ਆ। ਇਹ ਸਾਰੇ ਜਿਹੜੇ ਮਸਲੇ ਨੇ, ਐਜੂਕੇਸ਼ਨ ਜਿਹੜੀ ਆ ਆਜ਼ਾਦ ਵੇਖ ਲਓ ਸਾਰਾ, ਇਹ ਸਾਰਾ ਕੁਝ ਜਿਹੜਾ ਇਹ ਵੱਡੇ ਅੰਦੋਲਨਾਂ ਨਾਲ ਬਿਲਕੁਲ।
ਅੱਛਾ, ਤੁਸੀਂ ਕਹਿੰਦੇ ਵੀ ਕਿ ਅਸੀਂ ਇਕੱਠੇ ਕਰਕੇ ਲੈ ਕੇ ਜਾਵਾਂਗੇ ਸਾਰਿਆਂ ਨੂੰ, ਤੇ ਉਹ ਅੱਜ ਦਾ ਤੇ ਦਿਨ ਸੀ ਸਾਰੇ, ਅੱਜ ਤੇ ਸਗੋਂ ਪਹੁੰਚਣੇ ਚਾਹੀਦੇ ਸੀ। ਹਜੀ ਅਸੀਂ ਇਕੱਠੇ ਕਦੋਂ ਕਰਨੇ? ਅੱਜ ਤੇ ਸਾਰਾ ਮੇਨ ਲੜਾਈ ਸੀ ਸਾਰੀ।
ਦੇਖੋ ਦੇਖੋ ਉਹ ਗਏ ਨੇ, ਉਹਨਾਂ ਦਾ ਹੱਕ ਆ, ਉਹ ਜਾਣ।
ਜੀ।
ਉਹਨਾਂ ਨਾਲ ਜਿਹੜੀ ਸਰਕਾਰ ਉੱਥੇ ਜ਼ਿਆਦਤੀ ਕਰ ਰਹੀ ਹੈ ਵੀ ਰੋਕਾਂ ਲਾ ਕੇ ਖਲੋਤੀ ਆ, ਉਹ ਉਹਨਾਂ ਦੇ ਉੱਤੇ ਜੇ ਕੋਈ ਤਸ਼ੱਦਦ ਸਰਕਾਰ ਕਰਦੀ ਆ ਤਾਂ ਸੰਯੁਕਤ kisan morcha ਜਿਹੜਾ ਉਹ ਤਸ਼ੱਦਦ ਦਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦਊ।
ਤੁਸੀਂ ਸਮਰਥਨ ਕਰਦੇ ਜੀ ਉਹਨਾਂ ਦਾ? ਠੀਕ ਠੀਕ ਹੈ।